ਫਿਰੋਜ਼ਪੁਰ ਰੋਡ ਤੇ ਹੋਟਲ ਆ ਜੀ ਮੇਰੇ ਬ੍ਰਦਰ ਦਾ। ਕੱਲ ਰਾਤੀ ਇਹ ਚਾਰ ਪੰਜ ਦੋਸਤ ਰੂਮ 'ਚ ਬੈਠੇ ਸੀਗੇ। ਇਹਨਾਂ ਦਾ ਕਿਸੇ ਹੋਰ ਦਾ ਹੋਟਲ ਦਾ ਕੋਈ ਪਾਰਟਨਰ ਇਹਨਾਂ ਕੋਲ ਆਇਆ ਤੇ ਇਕੱਲਾ ਆਇਆ। ਇਹ ਚਾਰ ਪੰਜ ਜਾਣੇ ਬੈਠੇ ਸੀਗੇ, ਉਹ ਇਕੱਲਾ ਦੇਖ ਕੇ ਮੁੜ ਗਿਆ ਕਿ ਚਾਰ ਪੰਜ ਜਾਣੇ ਆ। ਮੁੜ ਕੇ ਦਸ ਕੁ ਮਿੰਟ ਬਾਅਦ ਉਹ ਦਸ ਬਾਰਾਂ ਜਾਣੇ ਲੈ ਕੇ ਆਇਆ ਤੇ ਇਹ ਦੋ ਬੰਦਿਆਂ ਤੇ ਹਮਲਾ ਕਰਤਾ, ਮੇਰੇ ਬ੍ਰਦਰ ਤੇ ਅਮਿਤ ਕੱਕੜ ਤੇ ਤੇ ਇਹਦੇ ਪਾਰਟਨਰ ਤੇ ਮੁਰਲੀ ਤੇ। ਇਹਨਾਂ ਦੇ ਕਾਫੀ ਗੰਭੀਰ ਸੱਟਾਂ ਮਾਰੀ ਗਈਆਂ, ਇਹਨਾਂ ਦੇ ਇਹਨਾਂ ਦੇ ਦਾਤ ਮਾਰੇ ਗਏ, ਇਹਨਾਂ ਦੇ ਸਿਰ ਤੇ ਰਾਡਾਂ ਮਾਰੀ ਗਈਆਂ, ਪਿੱਠ ਤੇ ਬੈਲਟਾਂ ਮਾਰੀ ਗਈਆਂ, ਲੱਤਾਂ ਨਾਲ ਕੁੱਟਿਆ ਗਿਆ। ਦਸ ਤੋਂ ਪੰਦਰਾਂ ਮਿੰਟ ਕੁੱਟਿਆ ਗਿਆ ਕਮਰਾ ਬੰਦ ਕਰਕੇ, ਜੋ ਸਾਰਾ ਸੀਸੀਟੀਵੀ ਦੇ ਵਿੱਚ ਆਇਆ ਜੀ।
ਕੀ ਹਥਿਆਰ ਵੀ ਸੀ ਉਹਨਾਂ ਕੋਲੋਂ?
ਉਹਨਾਂ ਕੋਲ ਟੋਕੇ ਸੀਗੇ, ਦਸ ਤੋਂ ਬਾਰਾਂ ਜਾਣੇ ਸੀਗੇ। ਇੱਕ ਕਾਰ ਤੇ ਆਏ ਸੀਗੇ, ਇੱਕ ਬਾਈਕ ਸੀਗੇ। ਕਾਰ ਦਾ ਨੰਬਰ ਵੀ ਅਸੀਂ ਲਿਖਾਤਾ ਜੀ। ਦੋ ਬੰਦੇ ਸਾਡੇ ਸੱਟਾਂ ਲੱਗੇ ਉਹ ਸੀਗੇ ਸਰ। ਅੱਠ ਬੰਦੇ ਅਸੀਂ ਕਾਊਂਟ ਕੀਤੇ ਆ, ਤਿੰਨ ਚਾਰ ਬੰਦੇ ਸ਼ਾਇਦ ਬਾਹਰ ਖੜੇ ਹੋਏ। ਅਸੀਂ ਰਾਤ ਦੀ ਅਸੀਂ ਜੀ ਕੰਪਲੇਂਟ ਕੀਤੀ ਹੋਈ ਹੈ ਜੀ, ਰਾਤ ਦੀ ਡੇਢ ਵਜੇ ਦੀ, ਤੇ ਸਵੇਰੇ ਅਸੀਂ ਅੱਠ ਵਜੇ ਜਾ ਕੇ ਮੌਕਾ ਦਿਖਾਇਆ ਜੀ ਆਈਓ ਸਾਹਿਬ ਨੂੰ, ਠੀਕ ਹੈ ਜੀ। ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਜੀ ਦਸ ਗਿਆਰਾਂ ਵਜੇ ਤੱਕ ਪਰਚਾ ਹੋ ਜਾਊਗਾ। ਅਸੀਂ ਚਾਰ ਪੰਜ ਵਜੇ ਤੱਕ ਉਡੀਕ ਕਰੀ ਗਏ। ਜਦੋਂ ਪਰਚਾ ਕਰਨ ਦੀ ਵਾਰੀ ਆਈ ਜੀ, ਉਹਨਾਂ ਨੇ ਜੀ ਸਾਨੂੰ ਸਾਫ਼ ਮਨਾ ਕਰਤਾ ਜੀ, ਸਾਨੂੰ ਐਸਪੀ ਸਾਹਿਬ ਦੇ ਆਰਡਰ ਹੈਗੇ ਜੀ, ਪਰਚਾ ਨਹੀਂ ਕਰਨਾ, ਉਹਨਾਂ ਨਾਲ ਜਾ ਕੇ ਇੱਕ ਵਾਰੀ ਮਿਲੋ। ਕਾਰਨ ਸਾਨੂੰ ਦੱਸਿਆ ਨਹੀਂ। ਨਹੀਂ, ਪੋਲੀਟੀਕਲ ਪ੍ਰੈਸ਼ਰ ਨਹੀਂ ਲੱਗਦਾ ਮੈਨੂੰ, ਡਿਪਾਰਟਮੈਂਟਲ ਪ੍ਰੈਸ਼ਰ ਜੋ ਮੈਨੂੰ ਲੱਗਦਾ ਜੀ ਕਿ ਇਹਨਾਂ ਨੂੰ ਉੱਚ ਅਧਿਕਾਰੀ ਦੇ ਫੋਨ ਆਏ ਜੀ। ਜੀ ਇਹਨਾਂ ਖਿਲਾਫ ਹੀ ਧਰਨਾ ਲਾਵਾਂਗੇ ਜੀ, ਠੀਕ ਹੈ। ਮੀਡੀਆ ਅੱਗੇ ਪੂਰੀ ਆਪਣੀ ਗੱਲ ਰੱਖਾਂ ਜੀ, ਤਾਂ ਵੀ ਇਹਨਾਂ ਦੇ ਕੰਨਾਂ 'ਤੇ ਜੂੰ ਨਾ ਸਰਕੀ ਜੀ। ਅਸੀਂ ਕੋਰਟ ਥਰੂ ਇਹਨੂੰ ਪਰਚਾ ਕਰਾਵਾਂਗੇ ਜੀ। ਜਿਹੜੇ ਆਪਣੇ ਪੁਲਿਸ ਮਹਿਕਮੇ ਦੇ ਬੰਦੇ ਇਸ ਦੇ ਰਿਲੇਟਡ ਰਲੇ ਹੋਏ ਆ, ਜਿਹੜੇ ਐਫ ਆਈ ਆਰ ਨਹੀਂ ਕਰਦੇ, ਇਹਨਾਂ ਖਿਲਾਫ ਹਾਈ ਕੋਰਟ ਦੇ ਕਿ ਸਾਡੀ ਜੋ ਸਾਡੀ ਕੰਪਲੇਂਟ ਆ, ਜਲਦ ਤੋਂ ਜਲਦ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਾਡੇ ਤੇ ਜਦੋਂ ਮਰਜ਼ੀ ਹਮਲਾ ਹੋ ਸਕਦਾ, ਸਾਡੇ ਤੇ, ਸਾਡੇ ਪਰਿਵਾਰ ਤੇ ਜਾਂ ਮੇਰੇ ਸੱਜਣ ਮਿੱਤਰਾਂ ਤੇ ਕਿਸੇ ਦੀ ਵੀ ਕਿਸੇ ਪ੍ਰਕਾਰ ਦਾ ਹਮਲਾ ਹੁੰਦਾ ਜੀ, ਐਸਪੀ ਸਾਹਿਬ ਤੇ ਐਸਐਚਓ ਸਰਾਭਾ ਨਗਰ ਜ਼ਿੰਮੇਵਾਰ ਹੋਊਗਾ ਜੀ।
ਮੈਂ ਆਪਣਾ ਹੋਟਲ ਤੇ ਮੌਜੂਦ ਸੀਗਾ ਫਿਰੋਜ਼ਪੁਰ ਰੋਡ ਤੇ। ਉਹ ਮੇਰਾ ਪਾਰਟਨਰ ਸੀਗਾ, ਉਹ ਆਇਆ ਦਸ ਬਾਰਾਂ ਬੰਦਿਆਂ ਨਾਲ ਆ ਕੇ, ਉਹਨੇ ਆਂਦੇ ਹੀ ਕੋਈ ਗੱਲਬਾਤ ਨਹੀਂ ਕੀਤੀ, ਇੱਕ ਮਿੰਟ ਬੈਠਾ, ਨਾਲ ਹੀ ਉਹਨੇ ਹਮਲਾ ਕਰਤਾ। ਮੈਂ ਪੁੱਛਦਾ ਗਿਆ ਮੈਨੂੰ ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ, ਮੈਂ ਤੈਨੂੰ ਰੀਜ਼ਨ ਬਾਅਦ ਚ ਦੱਸਾਂਗਾ, ਤੈਨੂੰ ਮੈਂ ਮਾਰਨਾ ਹੈ। ਕਹਿੰਦਾ, ਮੈਂ ਕਿਹਾ ਕੀ ਕੋਈ ਗੱਲ ਤਾਂ ਦੱਸ, ਕਿਉਂ ਮਾਰਦਾ ਪਿਆ? ਕਹਿੰਦਾ ਨਹੀਂ ਨਹੀਂ, ਮੈਂ ਤੈਨੂੰ ਮਾਰਨਾ। ਉਹ ਮੈਨੂੰ ਮਾਰ ਹੀ ਗਿਆ। ਉਹਨਾਂ ਨੇ ਕੋਈ ਨਸ਼ਾ ਵੀ ਕੀਤਾ ਨਹੀਂ ਦੱਸਿਆ ਉਹਨਾਂ ਨੇ।
ਅੱਛਾ, ਕੀ ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵੀ ਸੀਗੇ। ਉਹਨਾਂ ਨੇ ਮੇਰੇ ਕੱਟ ਵੀ ਮਾਰਿਆ। ਮੈਨੂੰ ਸੱਤ ਜਾਣਿਆਂ ਨੇ ਲਗਾਤਾਰ ਕੁੱਟਿਆ ਦਸ ਮਿੰਟ, ਪੂਰੀ ਵੀਡੀਓ ਹੈਗੀ ਹੈ। ਮੇਰੇ ਨਾਲ ਦੇ ਪਾਰਟਨਰ ਨੂੰ ਕੁੱਟਿਆ, ਦੋਨਾਂ ਨੂੰ ਬਹੁਤ ਕੁੱਟਿਆ। ਐਂਡ 'ਚ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਮਾਰ ਦੇ, ਹੁਣ ਤਾਂ ਤੂੰ ਮਾਰਨ ਨਹੀਂ ਆਇਆ। ਐਂਡ 'ਚ ਉਹ ਮਾਰ ਮੂਰ ਕੇ ਮੈਂ ਅੰਨ ਹਾਗਤ ਚ ਹੋ ਗਿਆ, ਉਹ ਮੈਨੂੰ ਸਿੱਟ ਕੇ ਥੱਲੇ ਗਏ। ਉਸ ਨੂੰ ਇਤਲਾਹ ਕੀਤੀ, ਅਸੀਂ ਰਾਤੀ ਪਰਚਾ ਕਟਾਇਆ, ਸਵੇਰੇ ਚਾਰ ਵਜੇ ਤੱਕ ਅਸੀਂ ਘੁੰਮਦੇ ਗਏ ਹਾਂ। ਮੁੜ ਕੇ ਸੱਤ ਵਜੇ ਹੋਟਲ ਤੇ ਪੁਲਿਸ ਆਈ ਹੈ, ਉਹਨਾਂ ਨੂੰ ਪੂਰੀ ਚੀਜ਼ ਦਿਖਾਈ ਹੈ। ਹਜੇ ਤੱਕ ਸ਼ਾਮ ਦੇ ਛੇ ਵਜ ਗਏ, ਕੋਈ ਕਾਰਵਾਈ ਨਹੀਂ ਹੋ ਗਈ। ਗੌਰਵ ਨਾਮ ਹੈ ਮੁੰਡੇ ਦਾ।
ਗੌਰਵ?
ਗੌਰਵ ਸ਼ਰਮਾ ਮੁੰਡੇ ਦਾ ਨਾਮ ਹੈ। ਦੂਜੇ ਮੁ- ਗੌਰਵ ਤਿਵਾੜੀ ਨਾਮ ਹੈ ਮੁੰਡੇ ਦਾ। ਕੀ ਨਾਮ ਸੀ ਬਾਕੀ ਮੁੰਡੇ ਦਾ? ਨਵਜੋਤ। ਨਵਜੋਤ ਨਾਮ ਸੀਗਾ ਮੁੰਡੇ ਦਾ। ਇੱਕ- ਇੱਕ ਗੋਮੀ ਰੋਮੀ ਮੁੰਡਾ ਸੀਗਾ, ਇੱਕ ਉਹ ਸੀਗਾ। ਇਸ ਟੋਟਲ ਬਾਰਾਂ ਜਾਣੇ ਸੀਗੇ।
ਬਾਕੀ ਅਣਪਛਾਤੇ ਸੀ ਤਿੰਨ ਬੰਦੇ ਦਾ ਨਾਮ?
ਹਾਂ, ਅੱਠ ਜਾਣੇ ਪਛਾਣ ਹੋ ਗਏ, ਤਿੰਨ ਜਾਣਿਆਂ ਦਾ ਨਹੀਂ ਪਤਾ ਲੱਗਿਆ।
ਅੱਛਾ ਜੀ, ਤੇ ਹੁਣ ਸੀਨੀਅਰ ਅਧਿਕਾਰੀਆਂ ਤੋਂ ਮੰਗ ਕੀ? ਤੁਸੀਂ ਇੱਥੇ ਨਾਰੇ
ਬਸ ਸਾਨੂੰ ਇਨਸਾਫ ਦਿੱਤਾ ਜਾਵੇ, ਪਰਚਾ ਕੱਟਿਆ ਜਾਵੇ ਇਹਨਾਂ ਤੇ, ਆਪਾਂ ਇਹੀ ਚਾਹੁੰਦੇ ਹਾਂਗੇ। ਤਾਂ ਇਹ ਮੈਨੂੰ ਜਾਨ ਦਾ ਖਤਰਾ, ਮੈਨੂੰ ਕੁਝ ਵੀ ਹੋਊਗਾ, ਇਹ ਲੋਕ ਜ਼ਿੰਮੇਦਾਰ ਹੋਊਗੇ, ਮੈਨੂੰ ਕੁਝ ਵੀ ਹੋਵੇ।
ਜਿਨ੍ਹਾਂ ਨਾਲ ਪੰਗਾ ਪਿਆ ਉਹ ਤੁਹਾਡੇ ਪਾਰਟਨਰ ਸੀ?
ਮੇਰਾ ਪਾਰਟਨਰ ਆ ਹੋਟਲ ਦਾ ਉਹ।
ਕੋਈ ਹੋਟਲ ਦੇ ਰਹੇ?
ਹਾਂ, ਮੇਰੇ ਦੋ ਹੋਟਲਾਂ 'ਚ ਪਾਰਟਨਰ ਹੈ। ਇੱਕ ਹੋਟਲ ਫਿਰੋਜ਼ਪੁਰ ਰੋਡ ਤੇ, ਇੱਕ ਹੋਟਲ ਆਪਣਾ ਹੈਬੋਵਾਲ ਰੋਡ ਤੇ।